ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਕੇਦਾਰਾ ਮਹਿਲਾ ਪੰਜਵਾਂ। ਰਸਨਾ ਰਾਮ ਰਾਮ ਬਖਾਨ। ਗੁਣ ਗੋਪਾਲ ਉਚਾਰ ਦਿਨ ਰੈਨ, ਭਏ ਕਲ ਮਲਹਾਨ। ਰਹਾਉ। ਤਿਆਗ ਚਲਨਾ ਸਗਲ ਸੰਪਤ, ਕਾਲ ਸਿਰ ਪਰ ਜਾਣ। ਮਿਥਨ ਮੋਹ ਦੁਰੰਤ ਆਸਾ, ਝੂਠ ਸਰ ਪਰ ਮਾਨ। ਸਤ ਪੁਰਖ ਅਕਾਲ ਮੂਰਤ, ਹਿਰਦੈ ਧਾਰੋ ਧਿਆਨ। ਨਾਮ ਨਿਧਾਨ ਲਾਭ ਨਾਨਕ, ਬਸਤ ਏ ਪਰਵਾਣ। ਕੇਦਾਰਾ ਮਹਿਲਾ ਪੰਜਵਾਂ। ਹਰ ਕੇ ਨਾਮ ਕੋ ਆਧਾਰ, ਕਲ ਕਲੇਸ਼ ਨ ਕਛੁ ਵਿਆਪੈ, ਸੰਤ ਸੰਗ ਵਿਵਹਾਰ। ਰਹਾਉ। ਕਰ ਅਨੁਗ੍ਰਹੁ ਆਪ ਰਾਖਿਓ ਨਹਿ ਉਪਜੋ। ਕਰ ਅਨੁਗ੍ਰਹੁ ਆਪ ਰਾਖਿਓ ਨਹਿ ਉਪਜਤਉ ਬੇਕਾਰ। ਜਿਸ ਪ੍ਰਾਪਤ ਹੋਏ ਸਿਮਰੈ, ਤਿਸ ਦਹਤ ਨਹ ਸੰਸਾਰ। ਸੁਖ ਮੰਗਲ ਆਨੰਦ ਹਰ ਹਰ, ਪ੍ਰਭ ਚਰਨ ਅੰਮ੍ਰਿਤ ਸਾਰ। ਨਾਨਕ ਦਾਸ ਸ਼ਰਨਾਗਤੀ, ਤੇਰੇ ਸੰਤਨਾ ਕੀ ਸਾਰ। ਕੇਦਾਰਾ ਮਹਿਲਾ ਪੰਜਵਾਂ। ਹਰ ਕੇ ਨਾਮ ਬਿਨ ਧ੍ਰਿਗ ਸਰੋਤ, ਜੀਵਨ ਰੂਪ ਵਿਸਾਰ ਜੀਵੈ, ਤਿਹ ਕਤ ਜੀਵਨ ਹੋਤ। ਰਹਾਉ। ਖਾਤ ਪੀਤ ਅਨੇਕ ਬਿੰਜਨ, ਜੈਸੇ ਭਾਰ ਬਾਹਕ ਖੋਤ। ਆਠ ਪਹਿਰ ਮਹਾ ਸ਼ਰਮ ਪਾਇਆ, ਜੈਸੇ ਬਿਰਖ ਜੰਤੀ ਜੋਤ। ਤਜ ਗੋਪਾਲ ਜੇ ਆਨ ਲਾਗੇ, ਸੇ ਬਹੁ ਪਰਕਾਰੀ ਰੋਤ। ਕਰ ਜੋਰ ਨਾਨਕ ਦਾਨ ਮੰਗੈ, ਹਰ ਰਖੋ ਕੰਠ ਪਰੋਤ। ਕੇਦਾਰਾ ਮਹਿਲਾ ਪੰਜਵਾਂ। ਸੰਤਾਂ ਧੂਰ ਲੇ ਮੁਖ ਮਲੀ, ਗੁਣਾ ਅਚੁੱਤ ਸਦਾ ਪੂਰਨ, ਨੈ ਦੋਖ ਵਿਆਪੈ ਕਲੀ। ਰਹਾਉ। ਗੁਰ ਬਚਨ ਕਾਰਜ ਸਰਬ ਪੂਰਨ, ਈਤ ਊਤ ਨਾ ਹਲੀ। ਪ੍ਰਭ ਏਕ ਅਨਿਕ ਸਰਬਤ ਪੂਰਨ, ਬਿਖੈ ਅਗਨ ਨਾ ਜਲੀ। ਗਹਿ ਪੁਜਾ ਲੀਨੋ ਦਾਸ ਆਪਣੋ, ਜੋਤ ਜੋਤੀ ਰਲੀ। ਪ੍ਰਭ ਚਰਨ ਸ਼ਰਨ ਅਨਾਥ ਆਇਓ, ਨਾਨਕ ਹਰ ਸੰਗ ਚਲੀ। ਕੇਦਾਰਾ ਮਹਿਲਾ ਪੰਜਵਾਂ। ਹਰ ਕੇ ਨਾਮ ਕੀ ਮਨ ਰੁਚੈ, ਕੋਟ ਸ਼ਾਂਤ ਆਨੰਦ ਪੂਰਨ, ਜਲਤ ਛਾਤੀ ਬੁਝੈ। ਰਹਾਉ। ਸੰਤ ਮਾਰਗ ਚਲਤ ਪੁਰਾਨੀ, ਪਤਤ ਉਧਰੇ ਮੁਚੈ। ਰੇਨ ਜਨ ਕੀ ਲੱਗੀ ਮਸਤਕ, ਅਨਿਕ ਤੀਰਥ ਸੁਚੈ। ਚਰਨ ਕਮਲ ਧਿਆਨ ਭੀਤਰ, ਘਟ ਘਟੈ ਸੁਆਮੀ ਸੁਝੈ। ਸ਼ਰਨ ਦੇਵ ਅਪਾਰ ਨਾਨਕ, ਬਹੁਰ ਜਮ ਨਹੀਂ ਲੁਝੈ। ਕੇਦਾਰਾ ਛੰਤ ਮਹਿਲਾ ਪੰਜਵਾਂ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿਲ ਮੇਰੇ ਪ੍ਰੀਤਮ ਪਿਆਰਿਆ। ਰਹਾਉ। ਪੂਰ ਰਹਿਆ ਸਰਬੱਤਰ ਮੈਂ ਸੋ ਪੁਰਖ ਵਿਧਾਤਾ। ਮਾਰਗ ਪ੍ਰਭ ਕਾ ਹਰ ਕੀਆ, ਸੰਤਨ ਸੰਗ ਜਾਤਾ। ਸੰਤਨ ਸੰਗ ਜਾਤਾ ਪੁਰਖ ਵਿਧਾਤਾ। ਘਟ ਘਟ ਨਦਰ ਨਿਹਾਲਿਆ। ਜੋ ਸ਼ਰਨ ਆਵੈ ਸਰਬ ਸੁਖ ਪਾਵੈ, ਤਿਲ ਨਹੀਂ ਭੰਨੈ ਘਾਲਿਆ। ਹਰ ਗੁਣ ਨਿਧ ਗਾਏ ਸਹਿਜ ਸੁਭਾਏ, ਪ੍ਰੇਮ ਮਹਾਰਸ ਮਾਤਾ। ਨਾਨਕ ਦਾਸ ਤੇਰੀ ਸ਼ਰਨਾਈ, ਤੂੰ ਪੂਰਨ ਪੁਰਖ ਵਿਧਾਤਾ। ਹਰ ਪ੍ਰੇਮ ਭਗਤ ਜਨ ਬੇਧਿਆ, ਸੇ ਆਨ ਕਤ ਜਾਹੀ। ਮੀਨ ਬਿਛੋਹਾ ਨਾ ਸਹੈ, ਜਲ ਬਿਨ ਮਰ ਪਾਹੀ। ਹਰ ਬਿਨ ਕਿਉ ਰਹੀਐ, ਦੂਖ ਕਿਨ ਸਹੀਐ। ਚਾਤ੍ਰਿਕ ਬੂੰਦ ਪਿਆਸਿਆ। ਕਬ ਰੈਨ ਬਿਹਾਵੈ, ਚਕਵੀ ਸੁਖ ਪਾਵੈ। ਸੂਰਜ ਕਿਰਨ ਪ੍ਰਗਾਸਿਆ। ਹਰ ਦਰਸ ਮਨ ਲਾਗਾ, ਦਿਨਸ ਸੁਭਾਗਾ। ਅਨਦਿਨ ਹਰ ਗੁਣ ਗਾਹੀ। ਨਾਨਕ ਦਾਸ ਕਹੈ ਬੇਨੰਤੀ, ਕਤ ਹਰ ਬਿਨ ਪ੍ਰਾਨ ਟਿਕਾਹੀ। ਸਾਸ ਬਿਨਾ ਜਿਉ ਦੇਹੁਰੀ, ਕਤ ਸ਼ੋਭਾ ਪਾਵੈ। ਦਰਸ ਬਿਹੂਨਾ ਸਾਧ ਜਨ ਖਿਨ ਟਿਕਨ ਨ ਆਵੈ। ਹਰ ਬਿਨ ਜੋ ਰਹਿਣਾ ਨਰਕ ਸੋ ਸਹਿਣਾ। ਚਰਨ ਕਮਲ ਮਨ ਬੇਧਿਆ। ਹਰ ਰਸਕ ਬੈਰਾਗੀ ਨਾਮ ਲਿਵ ਲਾਗੀ, ਕਤੋ ਨ ਜਾਈ ਨਖੇਧਿਆ। ਹਰ ਸਿਉ ਜਾਏ ਮਿਲਣਾ, ਸਾਧ ਸੰਗ ਰਹਿਣਾ, ਸੋ ਸੁਖ ਅੰਕ ਨ ਮਾਵੈ। ਹੋ ਹੋ ਕਿਰਪਾਲ ਨਾਨਕ ਕੇ ਸੁਆਮੀ, ਹਰ ਚਰਨਾ ਸੰਗ ਸਮਾਵੈ। ਖੋਜਤ ਖੋਜਤ ਪ੍ਰਭ ਮਿਲੇ, ਹਰ ਕਰੁਣਾ ਧਾਰੇ। ਨਿਰਗੁਣ ਨੀਚ ਅਨਾਥ ਮੈਂ, ਨਹੀਂ ਦੋਖ ਵਿਚਾਰੇ। ਨਹੀਂ ਦੋਖ ਵਿਚਾਰੇ, ਪੂਰਨ ਸੁਖ ਸਾਰੇ। ਪਾਵਨ ਬਿਰਦ ਬਖਾਨਿਆ। ਭਗਤ ਵਛਲ ਸੁਨ ਅੰਚਲ ਗਹਿਆ। ਘਟ ਘਟ ਪੂਰ ਸਮਾਨਿਆ। ਸੁਖ ਸਾਗਰੋ ਪਾਇਆ ਸਹਿਜ ਸੁਭਾਇਆ। ਜਨਮ ਮਰਨ ਦੁਖ ਹਾਰੇ, ਕਰ ਗਹਿ ਲੀਨੇ ਨਾਨਕ ਦਾਸ ਆਪਣੇ RAM ਨਾਮ ਉਰ ਹਾਰੇ। ਰਾਗ ਕੇਦਾਰਾ ਬਾਣੀ ਕਬੀਰ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਸਤਤ ਨਿੰਦਾ ਦੋ ਬਿਬਰਜਿਤ, ਤਜੋ ਮਾਨ ਅਭਿਮਾਨਾ। ਲੋਹਾ ਕੰਚਨ ਸਮ ਕਰ ਜਾਣੈ, ਤੇ ਮੂਰਤ ਭਗਵਾਨਾ। ਤੇਰਾ ਜਨ ਏਕ ਆਦ ਕੋਈ, ਕਾਮ ਕ੍ਰੋਧ ਲੋਭ ਮੋਹ ਬਿਬਰਜਤ, ਹਰ ਪਦ ਚੀਨੈ ਸੋਈ। ਰਹਾਉ। ਤਮ ਰਜ ਗੁਣ ਤਮ ਗੁਣ ਸਤ ਗੁਣ ਕਹੀਐ, ਇਹ ਤੇਰੀ ਸਭ ਮਾਇਆ। ਚੌਥੇ ਪਦ ਕੋ ਜੋ ਨਰ ਚੀਨੈ, ਤਿਨ ਹੀ ਪਰਮ ਪਦ ਪਾਇਆ। ਤੀਰਥ ਬਰਤ ਨੇਮ ਸੁਚ ਸੰਜਮ, ਸਦਾ ਰਹੈ ਨਿਹਕਾਮਾ। ਤ੍ਰਿਸ਼ਨਾ ਅਰ ਮਾਇਆ ਭ੍ਰਮ ਚੂਕਾ, ਚਿਤਵਤ ਆਤਮ ਰਾਮਾ। ਜਿਹ ਮੰਦਰ ਦੀਪਕ ਪ੍ਰਗਾਸਿਆ, ਅੰਧਕਾਰ ਤੈ ਨਾਸਾ। ਨਿਰਭਉ ਪੂਰ ਰਹੇ ਭ੍ਰਮ ਭਾਗਾ, ਕਹਿ ਕਬੀਰ ਜਨ ਦਾਸਾ।
ਕਿਨਹੀ ਬਨਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਾਥ ਚੜਿਆ ਨਿਰਮੋਲਕ, ਛੋਟ ਗਈ ਸੰਸਾਰੀ। ਰਹਾਉ। ਸਾਚੇ ਲਾਏ ਤਉ ਸੱਚ ਲਾਗੇ, ਸਾਚੇ ਕੇ ਬਿਉਹਾਰੀ। ਸਾਚੀ ਬਸਤ ਕੇ ਭਾਰ ਚਲਾਏ, ਪਹੁੰਚੇ ਜਾਏ ਭੰਡਾਰੀ। ਆਪੈ ਰਤਨ ਜਵਾਹਰ ਮਾਣਿਕ, ਆਪੈ ਹੈ ਪਾਸਾਰੀ। ਆਪੈ ਦਾਦਿਸ਼ ਆਪ ਚਲਾਵੈ, ਨਿਹਚਲ ਹੈ ਵਿਆਪਾਰੀ। ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੋਣ ਭਰ ਭਾਰੀ। ਮਨ ਕਰ ਬੈਲ ਸੁਰਤ ਕਰ ਪੈਂਡਾ, ਗਿਆਨ ਗੋਨ ਭਰ ਡਾਰੀ। ਕਹਿਤ ਕਬੀਰ ਸੁਨੋ ਰੇ ਸੰਤੋ, ਨਿਭਹੀ ਖੇਪ ਹਮਾਰੀ। ਰੀ ਕਲਵਾਰ ਗਵਾਰ ਮੂਡ ਮਤ, ਉਲਟੋ ਪਵਨ ਫਿਰਾਵੋ। ਮਨ ਮਤਵਾਰ ਮੇਰ ਸਰ ਭਾਠੀ, ਅੰਮ੍ਰਿਤ ਧਾਰ ਚੁਆਵੋ। ਬੋਲੋ ਭਈਆ RAM ਕੀ ਦੁਹਾਈ, ਪੀਵੋ ਸੰਤ ਸਦਾ ਮਤ ਦੁਰਲਭ, ਸਹਿਜੇ ਪਿਆਸ ਬੁਝਾਈ। ਰਹਾਉ। ਭੈ ਵਿੱਚ ਭਾਉ ਭਾਏ ਕੋ ਬੂਝੈ, ਹਰ ਰਸ ਪਾਵੈ ਭਾਈ। ਜੇਤੇ ਘਟ ਅੰਮ੍ਰਿਤ ਸਭ ਹੀ ਮਹਿ, ਭਾਵੈ ਤਿਸੈ ਪਿਆਈ। ਨਗਰੀ ਏਕੈ ਨੌ ਦਰਵਾਜੇ, ਤਾਵਤ ਵਰਜ ਰਹਾਈ। ਤ੍ਰਿਕੁਟੀ ਛੂਟੈ ਦਸਵਾਂ ਦਰ ਖੂਲੈ, ਤਾਂ ਮਨ ਖੀਵਾ ਪਾਈ। ਅਭੈ ਪਦ ਪੂਰ ਤਾਪ ਤਹਿ ਨਾਸੇ, ਕਹੈ ਕਬੀਰ ਵਿਚਾਰੀ। ਉਬਟ ਚਲੰਤੇ ਏ ਮਦ ਪਾਇਆ, ਜੈਸੇ ਖੋਂਦ ਖੁਮਾਰੀ। ਕਾਮ ਕ੍ਰੋਧ ਤ੍ਰਿਸ਼ਨਾ ਕੇ ਲੀਨੇ, ਗਤ ਨਹੀਂ ਏਕੈ ਜਾਨੀ। ਫੂਟੀ ਆਖੈ ਕਛੂ ਨ ਸੂਝੈ, ਬੂੜ ਮੂਏ ਬਿਨ ਪਾਣੀ। ਚਲਤ ਕਤ ਟੇਢੇ ਟੇਢੇ ਟੇਢੇ, ਅਸਤ ਚਰਮ ਬਿਸਟਾ ਕੇ ਮੂੰਦੇ, ਦੁਰਗੰਧ ਹੀ ਕੇ ਬੇਡੇ। ਰਹਾਉ। RAM ਨ ਜਪੋ ਕਵਨ ਭ੍ਰਮ ਭੂਲੇ, ਤੁਮ ਤੇ ਕਾਲ ਨ ਦੂਰੇ। ਅਨਿਕ ਜਤਨ ਕਰ ਏ ਤਨ ਰਾਖੋ, ਰਹੈ ਅਵਸਥਾ ਪੂਰੇ। ਆਪਨ ਕੀਆ ਕਛੂ ਨ ਹੋਵੈ, ਕਿਆ ਕੋ ਕਰੈ ਪ੍ਰਾਨੀ। ਜਾਂ ਤਿਸ ਭਾਵੈ ਸਤਿਗੁਰ ਭੇਟੈ, ਏਕੋ ਨਾਮ ਬਖਾਨੀ। ਬਲੂਆ ਕੇ ਘਰੂਆ ਮਹਿ ਬਸਤੇ, ਫੁਲਵਤ ਦੇਹ ਐਆਨੇ। ਕਹੋ ਕਬੀਰ ਜਹ ਰਾਮ ਨ ਚੇਤਿਓ, ਬੂਢੇ ਬਹੁਤ ਸਿਆਣੇ। ਟੇਢੀ ਪਾਗ ਟੇਢੇ ਚਲੇ, ਲਾਗੇ ਬੀਰੇ ਖਾਨ। ਭਾਉ ਭਗਤ ਸਿਉ ਕਾਜ ਨ ਕਛੂਐ, ਮੇਰੋ ਕਾਮ ਦੀਵਾਨ। ਰਾਮ ਵਿਸਾਰਿਓ ਹੈ ਅਭਿਮਾਨ, ਕਨਕ ਕਾਮਨੀ ਮਹਾ ਸੁੰਦਰੀ, ਪੇਖ ਪੇਖ ਸੱਚ ਮਾਨ। ਰਹਾਉ। ਲਾਲਚ ਝੂਠ ਵਿਕਾਰ ਮਹਾਮਦ, ਏ ਬਿਦ ਔਦ ਬਿਹਾਨ। ਕਹੈ ਕਬੀਰ ਅੰਤ ਕੀ ਬੇਰ, ਆਏ ਲਾਗੋ ਕਾਲ ਨਿਦਾਨ।
ਚਾਰ ਦਿਨ ਆਪਣੀ ਨੌਬਤ ਚਲੇ ਬਜਾਏ। ਇਤਨਕ ਖਟਿਆ ਗਠੀਆ ਮਟਿਆ, ਸੰਗ ਨ ਕਛ ਲੈ ਜਾਏ। ਰਹਾਉ। ਦੇਹੁਰੀ ਬੈਠੀ ਮਿਹਰੀ ਰੋਵੈ, ਦੁਆਰੈ ਲਉ ਸੰਗ ਮਾਏ। ਮਰਹਠ ਲਗ ਸਭ ਲੋਗ ਕਟੰਬ ਮਿਲ, ਹੰਸ ਅਕੇਲਾ ਜਾਏ। ਵੈ ਸੁਤ ਵੈ ਬਿਤ ਵੈ ਪੁਰ ਪਾਟਨ, ਬਹੁਰ ਨ ਦੇਖੈ ਆਏ। ਕਹਿਤ ਕਬੀਰ ਰਾਮ ਕੀ ਨਾ ਸਿਮਰੋ, ਜਨਮ ਅਕਾਰਥ ਜਾਏ। ਰਾਗ ਕੇਦਾਰਾ ਬਾਣੀ ਰਵਿਦਾਸ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਖਟ ਕਰਮ ਕੁਲ ਸੰਜੁਗਤ ਹੈ, ਹਰ ਭਗਤ ਹਿਰਦੈ ਨਾਹੀ। ਚਰਨਾਰ ਬਿੰਦ ਨਾ ਕਥਾ ਭਾਵੈ, ਸੁਪਚ ਤੁਲ ਸਮਾਨ। ਰੇ ਚਿਤ ਚੇਤ ਚੇਤ ਅਚੇਤ, ਕਾਹੇ ਨਾ ਬਾਲਮੀਕੈ ਦੇਖ। ਕਿਸ ਜਾਤ ਤੇ ਕਹਿ ਪਦੈ ਅਮਰਿਓ, ਰਾਮ ਭਗਤ ਵਿਸ਼ੇਖ। ਰਹਾਉ। ਸੁਆਨ ਸਤਰ ਅਜਾਤ ਸਭ ਤੇ, ਕ੍ਰਿਸ਼ਨਨ ਲਾਵੈ ਹੇਤ। ਲੋਕ ਬਪੁਰਾ ਕਿਆ ਸਰਾਹੈ, ਤੀਨ ਲੋਕ ਪਰਵੇਸ। ਅਜਾਮਲ ਪਿੰਗਲਾ ਲੁਬਤ ਕੁੰਚਰ, ਗਏ ਹਰ ਕੈ ਪਾਸ। ਐਸੇ ਦੁਰਮਤ ਨਿਸਤਰੇ, ਤੂੰ ਕਿਉ ਨ ਤਰੈ ਰਵਿਦਾਸ। ਰਾਗ ਭੈਰੋਂ ਮਹਲਾ ਪਹਿਲਾ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੁਝ ਤੇ ਬਾਹਰ ਕਿਛੂ ਨ ਹੋਏ, ਤੂੰ ਕਰ ਕਰ ਦੇਖੈ ਜਾਣੈ ਸੋਏ। ਕਿਆ ਕਹੀਐ ਕਿਛ ਕਹੀ ਨ ਜਾਏ, ਜੋ ਕਿਛ ਆਹੈ ਸਭ ਤੇਰੀ ਰਜਾਈ। ਰਹਾਉ। ਜੋ ਕਿਛ ਕਰਨਾ ਸੋ ਤੇਰੈ ਪਾਸ, ਕਿਸ ਆਗੈ ਕੀਚੈ ਅਰਦਾਸ। ਆਖਣ ਸੁਣਨਾ ਤੇਰੀ ਬਾਣੀ, ਤੂੰ ਆਪੇ ਜਾਣੈ ਸਰਬ ਵਿਡਾਣੀ। ਕਰੇ ਕਰਾਏ ਜਾਣੈ ਆਪ, ਨਾਨਕ ਦੇਖੈ ਥਾਪ ਉਥਾਪ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਭੈਰੋਂ ਮਹਲਾ ਪਹਿਲਾ ਘਰ ਦੂਜਾ। ਗੁਰ ਕੈ ਸ਼ਬਦ ਤਰੇ ਮੁਨ ਕੇਤੇ, ਇੰਦਰਾਦਿਕ ਬ੍ਰਹਮਾਦ ਤਰੇ। ਸਨਕ ਸਨੰਦਨ ਤਪਸੀ ਜਨ ਕੇਤੇ, ਗੁਰ ਪ੍ਰਸਾਦੀ ਪਾਰ ਪਰੇ। ਭਵਜਲ ਬਿਨ ਸ਼ਬਦੈ ਕਿਉ ਤਰੀਐ, ਨਾਮ ਬਿਨਾ ਜਗ ਰੋਗ ਵਿਆਪਿਆ। ਦੁਬਿਧਾ ਡੁੱਬ ਡੁੱਬ ਮਰੀਐ। ਰਹਾਉ। ਗੁਰ ਦੇਵਾ ਗੁਰ ਅਲਖ ਅਭੇਵਾ, ਤ੍ਰਿਭਵਨ ਸੋਜੀ ਗੁਰ ਕੀ ਸੇਵਾ। ਆਪੇ ਦਾਤ ਕਰੀ ਗੁਰ ਦਾਤੈ, ਪਾਇਆ ਅਲਖ ਅਭੇਵਾ। ਮਨ ਰਾਜਾ ਮਨ ਮਨ ਤੇ ਮਾਨਿਆ, ਮਨਸਾ ਮਨੈ ਸਮਾਈ। ਮਨ ਜੋਗੀ ਮਨ ਬਿਨਸ ਬਿਯੋਗੀ, ਮਨ ਸਮਝੈ ਗੁਣ ਗਾਈ। ਗੁਰ ਤੇ ਮਨ ਮਾਰਿਆ ਸ਼ਬਦ ਵਿਚਾਰਿਆ, ਤੇ ਵਿਰਲੇ ਸੰਸਾਰਾ। ਨਾਨਕ ਸਾਹਿਬ ਭਰਪੁਰ ਲੀਣਾ, ਸਾਚ ਸ਼ਬਦ ਨਿਸਤਾਰਾ। ਭੈਰੋਂ ਮਹਲਾ ਪਹਿਲਾ। ਨੈਣੀ ਦ੍ਰਿਸ਼ਟ ਨਹੀਂ ਤਨ ਹੀਨਾ, ਜਰ ਜੀਤਿਆ ਸਿਰ ਕਾਲੋ। ਰੂਪ ਰੰਗ ਰਹਸ ਨਹੀਂ ਸਾਚਾ, ਕਿਉ ਛੋਡੈ ਜਮ ਜਾਲੋ। ਪ੍ਰਾਣੀ ਹਰ ਜਪ ਜਨਮ ਗਇਓ, ਸਾਚ ਸ਼ਬਦ ਬਿਨ ਕਬਹੂ ਨ ਛੂਟਸ, ਬਿਰਥਾ ਜਨਮ ਭਇਓ। ਰਹਾਉ। ਤਨ ਮੈਂ ਕਾਮ ਕ੍ਰੋਧ ਹਉ ਮਮਤਾ, ਕਠਨ ਪੀਰ ਅਤ ਭਾਰੀ। ਗੁਰਮੁਖ RAM ਜਪੋ ਰਸ ਰਸਨਾ, ਇਨ ਬਿਧ ਤਰ ਤੂੰ ਤਾਰੀ। ਬਹਿਰੇ ਕਰਨ ਅਕਲ ਭਈ ਹੋਛੀ, ਸ਼ਬਦ ਸਹਿਜ ਨਹੀਂ ਬੂਝਿਆ। ਜਨਮ ਪਦਾਰਥ ਮਨਮੁਖ ਹਾਰਿਆ, ਬਿਨ ਗੁਰ ਅੰਧ ਨ ਸੂਝਿਆ। ਰਹੈ ਉਦਾਸ ਆਸ ਨਿਰਾਸਾ, ਸਹਿਜ ਧਿਆਨ ਬੈਰਾਗੀ। ਪ੍ਰਣਵਤ ਨਾਨਕ ਗੁਰਮੁਖ ਛੂਟਸ, RAM ਨਾਮ ਲਿਵ ਲਾਗੀ। ਭੈਰੋਂ ਮਹਲਾ ਪਹਿਲਾ। ਭੂੰਡੀ ਚਾਲ ਚਰਨ ਕਰ ਖਿਸਰੇ, ਤੁਜਾ ਦੇਹ ਕੁਮਲਾਨੀ। ਨੇਤਰੀ ਧੁੰਦ ਕਰਨ ਭਏ ਬਹਿਰੇ, ਮਨਮੁਖ ਨਾਮ ਨ ਜਾਣੀ। ਅੰਧਲੇ ਕਿਆ ਪਾਇਆ ਜਗ ਆਏ, RAM ਹਿਰਦੈ ਨਹੀਂ ਗੁਰ ਕੀ ਸੇਵਾ, ਚਾਲੇ ਮੂਲ ਗਵਾਏ। ਰਹਾਉ। ਜਿਹਵਾ ਰੰਗ ਨਹੀਂ ਹਰ ਰਾਤੀ, ਜਬ ਬੋਲੇ ਤਬ ਫੀਕੇ। ਸੰਤ ਜਨਾ ਕੀ ਨਿੰਦਾ ਵਿਆਪਸ, ਪਸ਼ੂ ਭਏ ਕਦੇ ਹੋਹਿ ਨ ਨੀਕੇ। ਅੰਮ੍ਰਿਤ ਕਾ ਰਸ ਵਿਰਲੀ ਪਾਇਆ, ਸਤਿਗੁਰ ਮੇਲ ਮਿਲਾਏ। ਜਬ ਲਗ ਸ਼ਬਦ ਭੇਦ ਨਹੀਂ ਆਇਆ, ਤਬ ਲਗ ਕਾਲ ਸੰਤਾਏ। ਅਨ ਕੋ ਦਰ ਘਰ ਕਬੂ ਨ ਜਾਣਸ, ਏਕੋ ਦਰ ਸਚਿਆਰਾ। ਗੁਰ ਪ੍ਰਸਾਦ ਪਰਮ ਪਦ ਪਾਇਆ, ਨਾਨਕ ਕਹੈ ਵਿਚਾਰਾ। ਭੈਰੋਂ ਮਹਲਾ ਪਹਿਲਾ। ਸਗਲੀ ਰੈਨ ਸੋਵਤ ਗਲ ਫਾਹੀ, ਦਿਨਸ ਜੰਜਾਲ ਗਵਾਇਆ। ਖਿਨ ਪਲ ਘੜੀ ਨਹੀਂ ਪ੍ਰਭ ਜਾਣਿਆ, ਜਿਨ ਇਹ ਜਗਤ ਉਪਾਇਆ। ਮਨ ਰੇ ਕਿਉ ਛੂਟਸ ਦੁਖ ਭਾਰੀ, ਕਿਆ ਲੈ ਆਵਸ ਕਿਆ ਲੈ ਜਾਵਸ, RAM ਜਪੋ ਗੁਣਕਾਰੀ। ਰਹਾਉ। ਊਂਧੋ ਕਮਲ ਮਨਮੁਖ ਮਤ ਹੋਛੀ, ਮਨ ਅੰਧੈ ਸਿਰ ਧੰਦਾ। ਕਾਲ ਬਿਕਾਲ ਸਦਾ ਸਿਰ ਤੇਰੈ, ਬਿਨ ਨਾਵੈ ਗਲ ਫੰਦਾ। ਡਗਰੀ ਚਾਲ ਨੇਤਰ ਫੁਨ ਅੰਧਲੇ, ਸ਼ਬਦ ਸੁਰਤ ਨਹੀਂ ਪਾਈ। ਸ਼ਾਸਤਰ ਵੇਦ ਤ੍ਰੈ ਗੁਣ ਹੈ ਮਾਇਆ, ਅੰਧਲਉ ਧੰਦ ਕਮਾਈ। ਖੋਇਓ ਮੂਲ ਲਾਭ ਕਹਿ ਪਾਵਸ, ਦੁਰਮਤ ਗਿਆਨ ਵਿਹੂਣੇ। ਸ਼ਬਦ ਵਿਚਾਰ RAM ਰਸ ਚਾਖਿਆ, ਨਾਨਕ ਸਾਚ ਪਤੀਣੇ।
ਭੈਰੋਂ ਮਹਲਾ ਪਹਿਲਾ। ਗੁਰ ਕੈ ਸੰਗ ਰਹੈ ਦਿਨ ਰਾਤੀ, RAM ਰਸਨ ਰੰਗ ਰਾਤਾ। ਅਵਰ ਨ ਜਾਣਸ ਸ਼ਬਦ ਪਛਾਣਸ, ਅੰਤਰ ਜਾਣ ਪਛਾਤਾ। ਸੋ ਜਨ ਐਸਾ ਮੈਂ ਮਨ ਭਾਵੈ, ਆਪ ਮਾਰ ਅਪਰੰਪਰ ਰਾਤਾ। ਗੁਰ ਕੀ ਕਾਰ ਕਮਾਵੈ। ਰਹਾਉ। ਅੰਤਰ ਬਾਹਰ ਪੁਰਖ ਨਿਰੰਜਨ, ਆਦਿ ਪੁਰਖ ਆਦੇਸੋ। ਘਟ ਘਟ ਅੰਤਰ ਸਰਬ ਨਿਰੰਤਰ, ਰਵ ਰਹਿਆ ਸਚ ਵੇਸੋ। ਸਾਚ ਰਤੇ ਸਚ ਅੰਮ੍ਰਿਤ ਜਿਹਵਾ, ਮਿਥਿਆ ਮੈਲ ਨ ਰਾਈ। ਨਿਰਮਲ ਨਾਮ ਅੰਮ੍ਰਿਤ ਰਸ ਚਾਖਿਆ, ਸ਼ਬਦ ਰਤੇ ਪਤ ਪਾਈ। ਗੁਣੀ ਗੁਣੀ ਮਿਲ ਲਾਹਾ ਪਾਵਸ, ਗੁਰਮੁਖ ਨਾਮ ਵਡਾਈ। ਸਗਲੇ ਦੂਖ ਮਿਟੈ ਗੁਰ ਸੇਵਾ, ਨਾਨਕ ਨਾਮ ਸਖਾਈ। ਭੈਰੋਂ ਮਹਲਾ ਪਹਿਲਾ। ਹਿਰਦੈ ਨਾਮ ਸਰਬ ਧਨ ਧਾਰਨ, ਗੁਰ ਪ੍ਰਸਾਦੀ ਪਾਈਐ। ਅਮਰ ਪਦਾਰਥ ਤੇ ਕਿਰਤਾਰਥ, ਸਹਿਜ ਧਿਆਨ ਲਿਵ ਲਾਈਐ। ਮਨ ਰੇ RAM ਭਗਤ ਚਿਤ ਲਾਈਐ। ਗੁਰਮੁਖ RAM ਨਾਮ ਜਪ ਹਿਰਦੈ, ਸਹਿਜ ਸੇਤੀ ਘਰ ਜਾਈਐ। ਰਹਾਉ। ਭਰਮ ਭੇਦ ਪਉ ਕਬਹੂ ਨ ਛੂਟਸ, ਆਵਤ ਜਾਤ ਨ ਜਾਣੀ। ਬਿਨ ਹਰ ਨਾਮ ਕੋ ਮੁਕਤ ਨ ਪਾਵਸ, ਡੂਬ ਮੂਏ ਬਿਨ ਪਾਣੀ। ਧੰਦਾ ਕਰਤ ਸਗਲੀ ਪਤ ਖੋਵਸ, ਭਰਮ ਨ ਮਿਟਸ ਗਵਾਰਾ। ਬਿਨ ਗੁਰ ਸ਼ਬਦ ਮੁਕਤ ਨਹੀਂ ਕਬਹੀ, ਅੰਧਲੇ ਧੰਦ ਪਸਾਰਾ। ਅਕੁਲ ਨਿਰੰਜਨ ਸਿਉ ਮਨ ਮਾਨਿਆ, ਮਨ ਹੀ ਤੇ ਮਨ ਮੂਆ। ਅੰਤਰ ਬਾਹਰ ਏਕੋ ਜਾਣਿਆ, ਨਾਨਕ ਅਵਰ ਨਾ ਦੂਆ। ਭੈਰੋਂ ਮਹਲਾ ਪਹਿਲਾ। ਜਗਣ ਹੋਮ ਪੁੰਨ ਤਪ ਪੂਜਾ, ਦੇਹ ਦੁਖੀ ਨਿਤ ਦੂਖ ਸਹੈ। RAM ਨਾਮ ਬਿਨ ਮੁਕਤ ਨ ਪਾਵਸ, ਮੁਕਤ ਨਾਮ ਗੁਰਮੁਖ ਲਹੈ। RAM ਨਾਮ ਬਿਨ ਬਿਰਥੇ ਜਗ ਜਨਮਾ, ਬਿਖ ਖਾਵੈ ਬਿਖ ਬੋਲੀ ਬੋਲੇ। ਬਿਨ ਨਾਮੈ ਨੇਫਲ ਮਰ ਭਰਮਣਾ। ਰਹਾਉ। ਪੁਸਤਕ ਪਾਠ ਵਿਆਕਰਨ ਵਖਾਣੈ, ਸੰਧਿਆ ਕਰਮ ਤਿਕਾਲ ਕਰੈ। ਬਿਨ ਗੁਰ ਸ਼ਬਦ ਮੁਕਤ ਕਹਾ ਪ੍ਰਾਣੀ, RAM ਨਾਮ ਬਿਨ ਉਰਜ ਮਰੈ। ਡੰਡ ਕਮੰਡਲ ਸਿਖਾ ਤੂ ਸੂਤ ਧੋਤੀ, ਤੀਰਥ ਗਵਨ ਅਤ ਭਰਮਨ ਕਰੈ। RAM ਨਾਮ ਬਿਨ ਸ਼ਾਂਤ ਨ ਆਵੈ, ਜਪ ਹਰ ਹਰ ਨਾਮ ਸੋ ਪਾਰ ਪਰੈ। ਜਟਾ ਮੁਕਟ ਤਨ ਭਸਮ ਲਗਾਈ, ਬਸਤਰ ਛੋੜ ਤਨ ਨਗਨ ਭਇਆ। RAM ਨਾਮ ਬਿਨ ਤ੍ਰਿਪਤ ਨ ਆਵੈ, ਕਿਰਤ ਕੈ ਬਾਂਧੈ ਭੇਖ ਭਇਆ। ਜੇਤੇ ਜੀ ਜੰਤ ਜਲ ਥਲ ਮਹੀਅਲ, ਜਤਰ ਕਤਰ ਤੂੰ ਸਰਬ ਜੀਆਂ, ਗੁਰ ਪ੍ਰਸਾਦ ਰਾਖ ਲੇ ਜਨ ਕੋ, ਹਰ ਰਸ ਨਾਨਕ ਝੋਲ ਪੀਆ। ਰਾਗ ਭੈਰੋਂ ਮਹਲਾ ਤੀਜਾ ਚੌਪਦੀ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਾਤ ਕਾ ਗਰਬ ਨ ਕਰਿਓ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚਲੈ ਬਹੁਤ ਵਿਕਾਰਾ। ਰਹਾਉ। ਚਾਰੇ ਵਰਨ ਆਖੈ ਸਭ ਕੋਈ, ਬ੍ਰਹਮ ਬਿੰਦ ਤੇ ਸਭ ਓਪਤ ਹੋਈ। ਮਾਟੀ ਏਕ ਸਗਲ ਸੰਸਾਰਾ, ਬਹੁ ਬਿਧ ਭਾਂਡੇ ਘੜੈ ਕੁਮਾਰਾ। ਪੰਚ ਤਤ ਮਿਲ ਦੇਹੀ ਕਾ ਆਕਾਰਾ, ਵਧ ਘਟ ਵੱਧ ਕੋ ਕਰੈ ਵਿਚਾਰਾ। ਕਹਿਤ ਨਾਨਕ ਏ ਜੀਉ ਕਰਮ ਬੰਧ ਹੋਈ, ਬਿਨ ਸਤਿਗੁਰ ਭੇਟੇ ਮੁਕਤ ਨ ਹੋਈ। ਭੈਰੋਂ ਮਹਲਾ ਤੀਜਾ। ਜੋਗੀ ਗਿਰਹੀ ਪੰਡਿਤ ਭੇਖ ਧਾਰੀ, ਏ ਸੂਤੇ ਆਪਣੇ ਅਹੰਕਾਰੀ। ਮਾਇਆ ਮਦ ਮਾਤਾ ਰਹਿਆ ਸੋਏ, ਜਾਗਤ ਰਹੈ ਨਾ ਮੂਸੈ ਕੋਏ। ਰਹਾਉ। ਸੋ ਜਾਗੈ ਜਿਸ ਸਤਿਗੁਰ ਮਿਲੈ, ਪੰਚ ਦੂਤ ਉਹ ਵਸਗਤ ਕਰੈ। ਸੋ ਜਾਗੈ ਜੋ ਤਤ ਵਿਚਾਰੈ, ਆਪ ਮਰੈ ਅਵਰਾ ਨਹਿ ਮਾਰੈ। ਸੋ ਜਾਗੈ ਜੋ ਏਕੋ ਜਾਣੈ, ਪਰ ਕਿਰਤ ਛੋਡੈ ਤਤ ਪਛਾਣੈ। ਚਉ ਵਰਨਾ ਵਿੱਚ ਜਾਗੈ ਕੋਏ, ਜੰਮੈ ਕਾਲੈ ਤੇ ਛੂਟੈ ਸੋਏ। ਕਹਿਤ ਨਾਨਕ ਜਨ ਜਾਗੈ ਸੋਏ, ਗਿਆਨ ਅੰਜਨ ਜਾ ਕੀ ਨੇਤਰੀ ਹੋਏ। ਭੈਰੋਂ ਮਹਲਾ ਤੀਜਾ। ਜਾ ਕੋ ਰਾਖੈ ਆਪਣੀ ਸ਼ਰਨਾਈ, ਸਾਚੇ ਲਾਗੈ ਸਾਚਾ ਫਲ ਪਾਈ। ਰੇ ਜਨ ਕੈ ਸਿਉ ਕਰੋ ਪੁਕਾਰਾ, ਹੁਕਮੇ ਹੋਆ ਹੁਕਮੇ ਵਰਤਾਰਾ। ਰਹਾਉ। ਇਹ ਆਕਾਰ ਤੇਰਾ ਹੈ ਧਾਰਾ, ਖਿਨ ਮੈਂ ਬਿਨਸੈ ਕਰਤ ਨ ਲਾਗੈ ਬਾਰਾ। ਕਰ ਪ੍ਰਸਾਦ ਇਕ ਖੇਲ ਦਿਖਾਇਆ, ਗੁਰ ਕਿਰਪਾ ਤੇ ਪਰਮ ਪਦ ਪਾਇਆ। ਕਹਿਤ ਨਾਨਕ ਮਾਰ ਜੀਵਾਲੇ ਸੋਏ, ਐਸਾ ਬੂਝੋ ਭਰਮ ਨ ਭੂਲੋ ਕੋਏ। ਭੈਰੋਂ ਮਹਲਾ ਤੀਜਾ। ਮੈਂ ਕਾਮਣ ਮੇਰਾ ਕੰਤ ਕਰਤਾਰ, ਜਿਹਾ ਕਰਾਏ ਤੇਹਾ ਕਰੀ ਸ਼ਿੰਗਾਰ। ਜਾਂ ਤਿਸ ਭਾਵੈ ਤਾਂ ਕਰੇ ਭੋਗ, ਤਨ ਮਨ ਸਾਚੇ ਸਾਹਿਬ ਜੋਗ। ਰਹਾਉ। ਉਸਤਤ ਨਿੰਦਾ ਕਰੇ ਕਿਆ ਕੋਈ, ਜਾਂ ਆਪੇ ਵਰਤੈ ਏਕੋ ਸੋਈ। ਗੁਰ ਪ੍ਰਸਾਦੀ ਪਿਰਮ ਕਸਾਈ, ਮਿਲੋਗੀ ਦਿਆਲ ਪੰਚ ਸ਼ਬਦ ਵਜਾਈ।
ਭਣਤ ਨਾਨਕ ਕਰੇ ਕਿਆ ਕੋਏ, ਜਿਸਨੋ ਆਪ ਮਿਲਾਵੈ ਸੋਏ। ਭੈਰੋਂ ਮਹਲਾ ਤੀਜਾ। ਸੋ ਮੁਨ ਜੇ ਮਨ ਕੀ ਦੁਬਿਧਾ ਮਾਰੇ, ਦੁਬਿਧਾ ਮਾਰ ਬ੍ਰਹਮ ਵਿਚਾਰੇ। ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨਉ ਨਿਧ ਪਾਈ। ਰਹਾਉ। ਮੂਲ ਮੋਹ ਕਰ ਕਰਤੈ ਜਗਤ ਉਪਾਇਆ, ਮਮਤਾ ਲਾਏ ਭਰਮ ਭੁਲਾਇਆ। ਇਸ ਮਨ ਤੇ ਸਭ ਪਿੰਡ ਪੁਰਾਣਾ, ਮਨ ਕੈ ਵਿਚਾਰ ਹੁਕਮ ਬੁਝ ਸਮਾਣਾ। ਕਰਮ ਹੋਵੈ ਗੁਰ ਕਿਰਪਾ ਕਰੈ, ਇਹ ਮਨ ਜਾਗੈ ਇਸ ਮਨ ਕੀ ਦੁਬਿਧਾ ਮਰੈ। ਮਨ ਕਾ ਸੁਭਾਉ ਸਦਾ ਬੈਰਾਗੀ, ਸਭ ਮੈਂ ਵਸੈ ਅਤੀਤ ਅਨੁਰਾਗੀ। ਕਹਿਤ ਨਾਨਕ ਜੋ ਜਾਣੈ ਭੇਉ, ਆਦਿ ਪੁਰਖ ਨਿਰੰਜਣ ਦੇਉ। ਭੈਰੋਂ ਮਹਲਾ ਤੀਜਾ। RAM ਨਾਮ ਜਗਤ ਨਿਸਤਾਰਾ, ਭਵਜਲ ਪਾਰ ਉਤਾਰਨਹਾਰਾ। ਗੁਰ ਪ੍ਰਸਾਦੀ ਹਰ ਨਾਮ ਸਮਾਲ, ਸਦ ਹੀ ਨਿਭੈ ਤੇਰੈ ਨਾਲ। ਰਹਾਉ। ਨਾਮ ਨਾ ਚੇਤੈ ਮਨਮੁਖ ਗਾਵਾਰਾ, ਬਿਨ ਨਾਵੈ ਕੈਸੇ ਪਾਵੈ ਪਾਰਾ। ਆਪੇ ਦਾਤ ਕਰੇ ਦਾਤਾਰ, ਦੇਵਨਹਾਰੇ ਕੋ ਜੈਕਾਰ। ਨਦਰ ਕਰੇ ਸਤਿਗੁਰੂ ਮਿਲਾਏ, ਨਾਨਕ ਹਿਰਦੈ ਨਾਮ ਵਸਾਏ। ਭੈਰੋਂ ਮਹਲਾ ਤੀਜਾ। ਨਾਮੇ ਉਧਰੇ ਸਭ ਜਿਤਨੇ ਲੋਅ, ਗੁਰਮੁਖ ਜਿਨਾ ਪ੍ਰਾਪਤ ਹੋਏ। ਹਰਿ ਜੀਉ ਆਪਣੀ ਕਿਰਪਾ ਕਰੇ, ਗੁਰਮੁਖ ਨਾਮ ਵਡਿਆਈ ਦੇ। ਰਹਾਉ। RAM ਨਾਮ ਜਿਨ ਪ੍ਰੀਤ ਪਿਆਰ, ਆਪ ਉਧਰੇ ਸਭ ਕੁਲ ਉਧਾਰਨਹਾਰ। ਬਿਨ ਨਾਵੈ ਮਨਮੁਖ ਜਮਪੁਰ ਜਾਹੇ, ਔਖੇ ਹੋਵੈ ਚੋਟਾ ਖਾਹੇ। ਆਪੇ ਕਰਤਾ ਦੇਵੈ ਸੋਏ, ਨਾਨਕ ਨਾਮ ਪ੍ਰਾਪਤ ਹੋਏ। ਭੈਰੋਂ ਮਹਲਾ ਤੀਜਾ। ਗੋਬਿੰਦ ਪ੍ਰੀਤ ਸਨਕਾਦਿਕ ਉਧਾਰੇ, RAM ਨਾਮ ਸ਼ਬਦ ਵਿਚਾਰੇ। ਹਰਿ ਜੀਉ ਆਪਣੀ ਕਿਰਪਾ ਧਾਰ, ਗੁਰਮੁਖ ਲਾਗੇ ਗੁਰਮੁਖ ਨਾਮੇ ਲੱਗੈ ਪਿਆਰ। ਰਹਾਉ। ਅੰਤਰ ਪ੍ਰੀਤ ਭਗਤ ਸਾਚੀ ਹੋਏ, ਪੂਰੈ ਗੁਰ ਮੇਲਾਵਾ ਹੋਏ। ਨਿਜ ਘਰ ਵਸੈ ਸਹਿਜ ਸੁਭਾਏ, ਗੁਰਮੁਖ ਨਾਮ ਵਸੈ ਮਨ ਆਏ। ਆਪੇ ਵੇਖੈ ਵੇਖਣਹਾਰ, ਨਾਨਕ ਨਾਮ ਰਖੋ ਉਰ ਧਾਰ। ਭੈਰੋਂ ਮਹਲਾ ਤੀਜਾ।
ਕਲਯੁਗ ਮੈਂ RAM ਨਾਮ ਉਰ ਧਾਰ, ਬਿਨ ਨਾਮੈ ਮਾਥੈ ਪਾਵੈ ਛਾਰ। RAM ਨਾਮ ਦੁਲਭ ਹੈ ਭਾਈ, ਗੁਰ ਪ੍ਰਸਾਦ ਵਸੈ ਮਨ ਆਈ। ਰਹਾਉ। RAM ਨਾਮ ਜਨ ਭਾਲੈ ਸੋਏ, ਪੂਰੇ ਗੁਰ ਤੇ ਪ੍ਰਾਪਤ ਹੋਏ। ਹਰ ਕਾ ਭਾਣਾ ਮੰਨੈ ਸੇ ਜਨ ਪ੍ਰਵਾਨ, ਗੁਰ ਕੈ ਸ਼ਬਦ ਨਾਮ ਨੀਸਾਨ। ਸੋ ਸੇਵੋ ਜੋ ਕਲ ਰਹਿਆ ਧਾਰ, ਨਾਨਕ ਗੁਰਮੁਖ ਨਾਮ ਪਿਆਰ। ਪੈਰੋ ਮਹਲਾ ਤੀਜਾ। ਕਲਯੁਗ ਮੈਂ ਬਹੁ ਕਰਮ ਕਮਾਹੇ, ਨਾ ਰੁੱਤ ਨਾ ਕਰਮ ਥਾਏ ਪਾਹੇ। ਕਲਯੁਗ ਮੈਂ RAM ਨਾਮ ਹੈ ਸਾਰ, ਗੁਰਮੁਖ ਸਾਚਾ ਲੱਗੈ ਪਿਆਰ। ਰਹਾਉ। ਤਨ ਮਨ ਖੋਜ ਘਰੈ ਮੈਂ ਪਾਇਆ, ਗੁਰਮੁਖ RAM ਨਾਮ ਚਿਤ ਲਾਇਆ। ਗਿਆਨ ਅੰਜਨ ਸਤਿਗੁਰ ਤੇ ਹੋਏ, RAM ਨਾਮ ਰਵ ਰਹਿਆ ਤਹਿ ਲੋਏ। ਕਲਯੁਗ ਮੈਂ ਹਰ ਜੀਉ ਏਕ, ਹੋਰ ਰੁੱਤ ਨਾ ਕਾਈ। ਨਾਨਕ ਗੁਰਮੁਖ ਹਿਰਦੈ RAM ਨਾਮ ਲਿਹੋ ਜਮਾਈ। ਭੈਰੋ ਮਹਲਾ ਤੀਜਾ। ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਦੁਬਿਧਾ ਮਨਮੁਖ ਰੋਗ ਵਿਆਪੇ, ਤ੍ਰਿਸ਼ਨਾ ਜਲੈ ਅਧਿਕਾਈ। ਮਰ ਮਰ ਜੰਮੈ ਠੌਰ ਨ ਪਾਵੈ, ਬਿਰਥਾ ਜਨਮ ਗਵਾਈ। ਮੇਰੇ ਪ੍ਰੀਤਮ ਕਰ ਕਿਰਪਾ ਦੇਹੋ ਬੁਝਾਈ, ਹਉਮੈ ਰੋਗੀ ਜਗਤ ਉਪਾਇਆ, ਬਿਨ ਸ਼ਬਦੈ ਰੋਗ ਨ ਜਾਈ। ਰਹਾਉ। ਸਿਮਰਤ ਸਾਸਤਰ ਪੜੈ ਮੁਨ ਕੇਤੇ, ਬਿਨ ਸ਼ਬਦੈ ਸੁਰਤ ਨ ਪਾਈ। ਤ੍ਰੈ ਗੁਣ ਸਭੇ ਰੋਗ ਵਿਆਪੇ, ਮਮਤਾ ਸੁਰਤ ਗਵਾਈ। ਇਕ ਆਪੇ ਕਾਢ ਲਏ ਪ੍ਰਭ ਆਪੇ, ਗੁਰ ਸੇਵਾ ਪ੍ਰਭ ਲਾਏ। ਹਰ ਕਾ ਨਾਮ ਨਿਧਾਨੋ ਪਾਇਆ, ਸੁਖ ਵਸਿਆ ਮਨ ਆਏ। ਚੌਥੀ ਪਦਵੀ ਗੁਰਮੁਖ ਵਰਤੈ, ਤਿਨ ਨਿਜ ਘਰ ਵਾਸਾ ਪਾਇਆ। ਪੂਰੈ ਸਤਿਗੁਰ ਕਿਰਪਾ ਕੀਨੀ, ਵਿੱਚੋਂ ਆਪ ਗਵਾਇਆ। ਏਕਸ ਕੀ ਸਿਰ ਕਾਰ ਏਕ ਜਿਨ ਬ੍ਰਹਮਾ ਵਿਸ਼ਨ ਰੁਦਰ ਉਪਾਇਆ। ਨਾਨਕ ਨਿਹਚਲ ਸਾਚਾ ਏਕੋ, ਨਾ ਉਹ ਮਰੈ ਨਾ ਜਾਇਆ। ਏਕਸ ਕੀ ਸਿਰ ਕਾਰ ਏਕ, ਜਿਨ ਬ੍ਰਹਮਾ ਵਿਸ਼ਨ ਰੁਦਰ ਉਪਾਇਆ। ਨਾਨਕ ਨਿਹਚਲ ਸਾਚਾ ਏਕੋ, ਨਾ ਉਹ ਮਰੈ ਨਾ ਜਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।